ਲੁਧਿਆਣਾ ਦੀ ਸੀਟ ਤੋਂ ਰਵਨੀਤ ਸਿੰਘ ਬਿੱਟੂ, ਜੋ ਕਿ ਕਾਂਗਰਸ ਦੇ ਸਿਟਿੰਗ ਐਮਪੀ ਸਨ, ਉਹ ਉਹਨਾਂ ਨੇ ਭਾਜਪਾ ਦੇ ਵਿੱਚ ਛਾਲ ਮਾਰੀ। ਹੁਣ ਲੁਧਿਆਣਾ ਸੀਟ ਦੇ ਕੀ ਹਾਲਾਤ ਨੇ? ਕਿਉਂਕਿ ਇੱਕ ਟਾਈਮ ਤੇ ਲੱਗ ਰਿਹਾ ਸੀ ਕਿ ਇਹਨਾਂ ਦੀ ਗੱਲਬਾਤ ਨਹੀਂ ਜਾਂ ਚੱਲੇਗੀ ਜਾਂ ਇਹਨਾਂ ਨੂੰ ਦੁਬਾਰਾ ਇਸ ਐਂਟੀ ਇਨਕੰਬੈਂਸੀ ਫੈਕਟਰ ਵੀ ਹੋਏਗਾ, ਪਰ ਉਹੀ ਜਿਹੜੀ ਤੁਸੀਂ ਜਿੱਦਾਂ ਤੁਸੀਂ ਪਟਿਆਲੇ ਦੀ ਗੱਲ ਕੀਤੀ ਕਿ ਵੀਕ ਕੈਂਡੀਡੇਟ ਦਿੱਤੇ ਜਾ ਰਹੇ ਨੇ, ਕੀ ਲੁਧਿਆਣਾ 'ਚ ਵੀ ਇਦਾਂ ਹੀ ਹੋ ਰਿਹਾ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਸੋ ਲੁਧਿਆਣਾ ਤੋਂ ਸਾਨੂੰ ਲੱਗਦਾ ਵੀ ਅਮਿਤ ਸ਼ਾਹ ਉਨੀ ਤੇ ਭਾਰਤੀ ਜਨਤਾ ਪਾਰਟੀ ਬਹੁਤ ਵੱਡੇ ਬਿਹਾਈਂਡ ਦੀ ਸੀਨ ਵਰਕਿੰਗ ਕਰ ਰਹੇ ਆ।
ਜੀ।
ਉਹ ਇਹ ਚਾਹ ਰਹੇ ਹੈਗੇ ਆ ਵੀ ਲੁਧਿਆਣੇ ਤੋਂ ਰਵਨੀਤ ਸਿੰਘ ਬਿੱਟੂ ਦੇ ਖਿਲਾਫ ਕੋਈ ਵੱਡਾ ਕੈਂਡੀਡੇਟ ਨਾ ਆਵੇ ਕਾਂਗਰਸ ਪਾਰਟੀ ਵੱਲੋਂ ਤੇ ਅਕਾਲੀ ਦਲ ਵੱਲੋਂ।
ਹੂੰ
ਹੁਣ ਤੁਸੀਂ ਦੇਖੋ, ਜੇ ਰਵਨੀਤ ਸਿੰਘ ਬਿੱਟੂ ਭਾਜਪਾ ਚਲੇ ਗਏ ਆ, ਸਿਮਰਜੀਤ ਸਿੰਘ ਬੈਂਸ ਭਾਜਪਾ 'ਚ ਜਾਣਾ ਚਾਹੁੰਦਾ ਸੀ, ਪਰ ਰਵਨੀਤ ਬਿੱਟੂ ਦੇ ਜਾਣ ਨਾਲ ਉਹਨਾਂ ਦਾ ਰਾਹ ਰੁਕ ਗਿਆ।
ਹੂੰ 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 ਜੀ ਜੀ
ਹੁਣ ਉਹ ਚਾਹੁੰਦੇ ਆ ਵੀ ਕਾਂਗਰਸ ਮੈਨੂੰ ਅਪਣਾ ਲਵੇ ਤੇ ਉਹ ਕਾਂਗਰਸ ਵੱਲੋਂ ਰਵਨੀਤ ਸਿੰਘ ਬਿੱਟੂ ਨੂੰ ਬਹੁਤ ਵੱਡੀ ਟੱਕਰ ਦੇ ਸਕਦੇ ਹੈਗੇ ਆ, ਕਿਉਂਕਿ ਪਿਛਲੀ ਵਾਰੀ ਉਹ ਆਜ਼ਾਦ ਉਮੀਦਵਾਰ ਖੜੇ ਸੀ, ਤਿੰਨ ਲੱਖ ਦਸ ਹਜ਼ਾਰ ਵੋਟਾਂ ਉਹਨਾਂ ਨੂੰ ਪਈਆਂ ਸੀ, ਉਹ ਸੈਕੰਡ ਆਏ ਸੀਗੇ, ਹਨਾ।
ਹੂੰ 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 ਜੀ ਜੀ
ਹੁਣ ਆਜ਼ਾਦ ਉਮੀਦਵਾਰ ਦੇ ਤੌਰ ਤੇ ਤਿੰਨ ਲੱਖ ਲੈ ਗਏ ਤੇ ਕਾਂਗਰਸ ਦੀ ਵੋਟ ਕਿੰਨੀ ਸੀ ਜਿਹੜੀ ਰਵਨੀਤ ਸਿੰਘ ਬਿੱਟੂ ਨੂੰ ਪਈ ਆ?
ਹੂੰ
ਤਿੰਨ ਲੱਖ ਪਚਾਸੀ ਹਜ਼ਾਰ ਸੀ। It means ਛੇ ਲੱਖ ਪਚਾਸੀ ਹਜ਼ਾਰ ਵੋਟ ਤੇ ਉਹ ਕਬਜ਼ਾ ਉਹਨਾਂ ਦਾ, ਹਨਾ ਹਨਾ ਹਾਂ ਇੰਨਾ ਹੈਗਾ।
ਜੀ ਜੀ ਹੈਗਾ ਮਤਲਬ ਇਹਨਾਂ। ਜੀ ਹੂੰ ਹੂੰ ਬਿਲਕੁਲ।
ਆਪਾਂ ਪੰਜ ਲੱਖ ਹੀ ਲਾ ਲਈਏ, ਠੀਕ ਹੈ ਨਾ, ਵੀ ਜੇ ਤਿੰਨ ਲੱਖ ਪਚਾਸੀ ਹਜ਼ਾਰ ਵੋਟ ਵਾਲਾ ਬੰਦਾ ਜਿੱਤ ਸਕਦਾ ਰਵਨੀਤ ਸਿੰਘ ਬਿੱਟੂ, ਤਾਂ ਪੰਜ ਲੱਖ ਵੋਟ ਵਾਲਾ ਬੰਦਾ ਮੇਰੇ ਲਈ ਵਧੀਆ ਜਿੱਤ ਸਕਦਾ।
ਜੀ ਜੀ ਹੂੰ ਜੀ ਜੀ
ਹੁਣ ਸੈਂਟਰਲ ਏਜੰਸੀਜ਼ ਦਾ ਤੇ ਸਾਰਿਆਂ ਦਾ ਇਹ ਜ਼ੋਰ ਲੱਗਿਆ ਵੀ ਕਾਂਗਰਸ ਕੋਈ ਵਧੀਆ ਕੈਂਡੀਡੇਟ ਨਾ ਦਵੇ ਤੇ ਅਕਾਲੀ ਦਲ ਕੋਈ ਵਧੀਆ ਕੈਂਡੀਡੇਟ ਨਾ ਦਵੇ।
ਹੂੰ
ਅਕਾਲੀ ਦਲ ਲਈ ਇਹ ਬਹੁਤ ਵੱਡਾ ਮੌਕਾ ਲੁਧਿਆਣੇ ਵਿੱਚ ਆਪਣੇ ਪੈਰ ਜਮਾਉਣ ਦਾ, ਵੀ ਉਹ ਕੋਈ ਜਜ਼ਬੇ ਵਾਲਾ ਤੇ ਤਕੜਾ ਉਮੀਦਵਾਰ ਦੇਵੇ, ਤੇ ਕਾਂਗਰਸ ਲਈ ਵੀ ਜੇ ਕਾਂਗਰਸ ਜਿਸ ਤਰ੍ਹਾਂ ਧਰਮਵੀਰ ਗਾਂਧੀ ਨੂੰ ਪਟਿਆਲੇ ਲਿਆਂਦਾ, ਜੇ ਕਾਂਗਰਸ ਸਿਮਰਜੀਤ ਸਿੰਘ ਬੈਂਸ ਨੂੰ ਲੈ ਆਉਂਦੀ ਹੈਗੀ ਆ, ਤਾਂ ਉਹ ਰਵਨੀਤ ਸਿੰਘ ਬਿੱਟੂ ਨੂੰ ਹਰਾ ਸਕਦੇ ਹੈਗੇ ਆ।
ਹੂੰ ਜੀ ਜੀ ਹੂੰ ਹੂੰ
ਪਰ ਭਾਜਪਾ ਨਹੀਂ ਚਾਹੁੰਦੀ ਵੀ ਰਵਨੀਤ ਸਿੰਘ ਬਿੱਟੂ ਹਾਰੇ। ਸੋ ਬਿਹਾਈਂਡ ਦੀ ਸੀਨ ਅਕਾਲੀ ਦਲ ਵੀ ਜਿਨ੍ਹਾਂ ਉਮੀਦਵਾਰਾਂ ਤੇ ਨਜ਼ਰ ਰੱਖ ਰਿਹਾ ਜਾਂ ਜਿਨ੍ਹਾਂ ਬਾਰੇ ਉਹ ਵਿਚਾਰ ਕਰ ਰਿਹਾ, ਉਹ ਬਹੁਤ ਕਮਜ਼ੋਰ ਉਮੀਦਵਾਰ ਨੇ।
ਹੂੰ ਜੀ
ਗੁਰਚਰਨ ਸਿੰਘ ਇੱਕ ਤਾਂ ਗੋਲਬੜ ਨੇ, ਇੱਕ ਕੋਈ ਹੋਰ ਨੇ।
ਹੂੰ
ਹਾਲਾਂਕਿ ਉਹ ਦਰਸ਼ਨ ਸਿੰਘ ਸ਼ਿਵਾਲਿਕ ਨੂੰ ਜਾਂ ਮਹੇਸ਼ਿੰਦਰ ਸਿੰਘ ਗਰੇਵਾਲ ਨੂੰ ਹੀ ਖੜਾ ਕਰ ਦਿੰਦੇ ਤਾਂ ਉਹ ਟੱਕਰ ਦੇ ਸਕਦੇ ਸੀ, ਅਕਾਲੀ ਦਲ ਦੀ ਪੈਟ ਵੋਟ ਉਹਨਾਂ ਨੂੰ ਪੈ ਜਾਣੀ ਸੀ।
ਹੂੰ ਜੀ ਜੀ
ਪਰ ਲੁਧਿਆਣੇ ਵਿੱਚ ਵੀ ਪਟਿਆਲੇ ਵਾਲੀ ਖੇਡ ਖੇਡੀ ਜਾ ਰਹੀ ਹੈ।
ਵੀ ਕਮਜ਼ੋਰ।
ਰਵਨੀਤ ਸਿੰਘ ਬਿੱਟੂ ਨੂੰ ਕਿਸੇ ਨਾ ਕਿਸੇ ਤਰ੍ਹਾਂ ਜਿਤਾਉਣ ਲਈ ਜਿਹੜਾ ਹੈਗਾ ਵੀ ਇਹ ਸਾਰੀਆਂ ਖੇਡਾਂ ਹੋ ਰਹੀਆਂ ਨੇ।
ਹੂੰ ਜੀ ਬਿਲਕੁਲ ਜੀ, ਦੇਖਦੇ ਹਾਂ, ਕਾਫੀ ਇੰਟਰਸਟਿੰਗ ਹੋਵੇਗਾ ਜੇ ਇਸ ਤਰ੍ਹਾਂ ਦਾ ਆਪਾਂ ਕਹੀਏ ਕਿ ਰਲ ਮਿਲ ਕੇ ਜਿਹੜਾ ਹੈ ਖੇਡ ਖੇਡੀ ਜਾ ਰਹੀ ਹੈ, ਕੀ ਲੋਕੀ ਇਸ ਨੂੰ ਪਛਾਣਨ ਦੇ ਵਿੱਚ ਕਾਮਯਾਬ ਹੋਣਗੇ ਜਾਂ ਨਹੀਂ, ਕਿਉਂਕਿ ਅਖੀਰ ਦੇ ਵਿੱਚ ਵੋਟਾਂ ਤੇ ਲੋਕਾਂ ਨੇ ਹੀ ਪਾਉਣੀਆਂ ਹੈਗੀਆਂ ਨੇ।